ਕਿਸਾਨਾਂ ਦੀ ਵਧੀ ਤਾਕਤ, 111 ਕਿਸਾਨ ਜੋ ਮਰਨ ਵਰਤ ਤੇ ਬੈਠੇ ਨੇ, ਉਹਨਾਂ ਨੂੰ ਵੀ ਮਿਲਿਆ ਹੌਸਲਾ, ਦੇਖ ਕੇ ਜਗਜੀਤ ਸਿੰਘ ਡੱਲੇਵਾਲ ਵੀ ਹੋਏ ਖੁਸ਼। ਆਖਰ ਅਜਿਹਾ ਕੀ ਹੋ ਗਿਆ, ਆਖਰ ਅਜਿਹਾ ਕੌਣ ਉੱਥੇ ਆ ਗਿਆ ਜਿਸ ਤੋਂ ਬਾਅਦ ਮਰਨ ਵਰਤ ਤੇ ਬੈਠੇ ਕਿਸਾਨਾਂ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਵੀ ਖੁਸ਼ ਹੁੰਦੇ ਹੋਏ ਨਜ਼ਰ ਆਏ? ਤੁਹਾਨੂੰ ਜਿਹੜੇ ਉੱਥੇ ਪਹੁੰਚੇ ਨੇ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ ਤੇ ਜਿਹੜੇ ਉੱਥੇ ਪਹੁੰਚੇ ਨੇ ਉਹਨਾਂ ਦੀਆਂ ਤਸਵੀਰਾਂ ਵੀ ਦਿਖਾਉਂਦੇ ਆ।
ਖਾਲਸਾ ਫਤਿਹ ਜੀ। ਬਹੁਤ ਵੱਡਾ ਕਾਫਲਾ ਲੈ ਕੇ ਸਾਡੇ ਵੀਰ ਪਹੁੰਚੇ ਆ, ਆਓ ਗੱਲਬਾਤ ਕਰਦੇ ਆ। ਹਾਂਜੀ ਜੀ, ਖਾਲਸਾ ਜੀ ਫਤਿਹ ਜੀ।
ਖਾਲਸਾ ਫਤਿਹ ਜੀ।
ਹਾਂਜੀ ਵੀ, ਕਿੱਥੋਂ ਆਏ ਹੋ ਜੀ?
ਅਸੀਂ ਮੋਗੇ ਤੋਂ ਆਏ ਜੀ।
ਠੀਕ ਹੈ ਜੀ।
ਸਾਡੀ ਕੰਪਨੀ ਹੈ ਜੀ ਨੈਸਲੇ ਇੰਡੀਆ ਲਿਮਟਿਡ ਮੋਗਾ। ਸੋ ਅਸੀਂ ਸਾਰੀ ਯੂਨੀਅਨ ਉੱਥੇ ਕਿਸਾਨਾਂ ਦੀ ਪੁੱਤ ਆ, ਸਾਨੂੰ ਹਮਦਰਦ ਆ ਵੀ ਜਿਹੜਾ ਕਿਸਾਨ ਜਿੰਨਾ ਵੀ ਧਰਨੇ ਤੇ ਬੈਠਾ, ਅਸੀਂ ਉਹਦੇ ਲਈ ਆਪਦਾ ਜਿੰਨਾ ਤਿਲ ਫੁੱਲ ਭੇਟਾ ਕਰ ਸਕਦੇ ਹਾਂ ਉਹ ਕਰਨ ਆਏ ਆ। ਸੋ ਸਾਡੀ ਯੂਨੀਅਨ ਤੁਹਾਡੀਆਂ ਯੂਨੀਅਨ ਨਾਲ ਹੀ ਸਾਥ ਲੈ ਕੇ ਅੱਗੇ ਚੱਲਦੀ ਆ। ਜੇ ਸਾਨੂੰ ਤੁਹਾਡੀ ਲੋੜ ਪੈਂਦੀ ਆ, ਤੁਸੀਂ ਸਾਡੇ ਲਈ ਅੱਗੇ ਆਉਣੇ ਆ। ਜੇ ਤੁਹਾਡੀ ਸਾਨੂੰ ਮਦਦ ਦੀ ਲੋੜ ਪੈਂਦੀ, ਅਸੀਂ ਤੁਹਾਡੇ ਲਈ ਜਾਵਾਂਗੇ। ਸੋ ਬੜੀਆਂ ਉਮੀਦਾਂ ਨਾਲ ਆਏ ਆ। ਯੂਨੀਅਨਾਂ ਦਾ ਕਾਫਲਾ ਕਾਫੀ ਦਿਨਾਂ ਤੋਂ ਵਿਚਾਰ ਚੱਲਦੀ ਸੀ, ਮੌਸਮ ਦੀ ਤਬਦੀਲੀ ਕਾਰਨ ਅਸੀਂ ਨਹੀਂ ਆ ਸਕੇ। ਸੋ ਸਾਡੇ ਪ੍ਰਧਾਨ ਦੀ ਰਹਿਨੁਮਾਈ ਹੇਠ ਸਿਮਰਜੀਤ ਸਿੰਘ ਬਰਾੜ ਪਿੰਡ ਖਾਰੇ ਤੋਂ, ਉਹ ਸਾਰੇ ਹੀ ਆਪਣੇ ਜਿੰਨੇ ਵੀ ਵਰਕਰ ਆ ਸਾਰਿਆਂ ਨੂੰ ਅਪੀਲ ਕੀਤੀ ਵੀ ਆਪਾਂ ਧਰਨੇ ਤੇ ਹਾਜ਼ਰੀ ਜ਼ਰੂਰ ਲਵਾਉਣੀ ਆ। ਸੋ ਰਾਸ਼ਨ ਲੈ ਕੇ ਤੇ ਅਸੀਂ ਆਪਦੀ ਹਾਜ਼ਰੀ ਲਵਾਉਣ ਅੱਜ ਇੱਥੇ ਪਹੁੰਚੇ ਹਾਂ।
ਠੀਕ ਹੈ ਜੀ। ਦੇਖ ਸਕਦੇ ਹੋ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਨੈਸਲੇ ਇੰਪਲਾਈ ਯੂਨੀਅਨ ਜਿੰਦਾਬਾਦ ਦਾ ਬੈਨਰ ਖੜਿਆ।
ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ, ਜਿੰਦਾਬਾਦ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੌਕੇ ਦੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੌਕੇ ਦੀਆਂ ਜ਼ਾਲਮ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਸੀਂ ਆਪਦੇ ਹੱਕ ਲੈ ਕੇ ਉੱਠਾਂਗੇ, ਲੈ ਕੇ ਉੱਠਾਂਗੇ, ਲੈ ਕੇ ਉੱਠਾਂਗੇ। ਨੈਸ਼ਨਲ EMPLOYEE union ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਅੱਜ ਹਰ ਕੋਈ ਖਨੋਰੀ ਬਾਰਡਰ ਦੇ ਉੱਤੇ ਪਹੁੰਚ ਕੇ ਇਹਨਾਂ ਕਿਸਾਨਾਂ ਦਾ ਹੌਸਲਾ ਵਧਾਉਣ ਦੀ ਗੱਲ ਕਰ ਰਿਹਾ, ਕਿਉਂਕਿ ਬੇਸ਼ੱਕ ਕਈਆਂ ਕੋਲ ਜ਼ਮੀਨਾਂ ਨਹੀਂ, ਪਰ ਜ਼ਮੀਰਾਂ ਤਾਂ ਸਭ ਦੇ ਕੋਲ ਨੇ। ਤਾਂ ਜੋ ਲੋਕ ਹਲੇ ਵੀ ਘਰਾਂ ਦੇ ਵਿੱਚ ਬੈਠੇ ਨੇ, ਉਹ ਲੋਕ ਇਹ ਜ਼ਰੂਰ ਦੇਖ ਲੈਣ, ਉਹ ਲੋਕ ਇਹ ਜ਼ਰੂਰ ਸਮਝ ਲੈਣ ਕਿ ਅੱਜ ਕਿਸਾਨਾਂ ਤੇ ਆਈ ਆ ਤੇ ਤੁਸੀਂ ਇਹ ਗੱਲ ਸੋਚ ਕੇ ਘਰਾਂ ਬੈਠੇ ਹੋਵੋਗੇ ਕਿ ਅਸੀਂ ਕਿਹੜਾ ਕਿਸਾਨ ਆ, ਪਰ ਕੱਲ੍ਹ ਨੂੰ ਕਾਰਪੋਰੇਟ ਘਰਾਣਿਆਂ ਨੇ ਲੁੱਟਣਾ ਤੁਹਾਨੂੰ ਹੀ ਆ। ਤਾਂ ਹੁਣ ਵੀ ਸੰਭਲ ਜਾਓ, ਮੌਕਾ ਆ। ਇਹੀ ਗੱਲਾਂ ਕਿਸਾਨ ਕਹਿ ਰਹੇ ਨੇ ਕਿ ਹੁਣ ਵੀ ਸੰਭਲ ਜਾਓ, ਮੌਕਾ ਆ, ਜਲਦੀ ਪਹੁੰਚ ਜਾਓ ਬਾਰਡਰਾਂ ਦੇ ਉੱਤੇ। ਜੇਕਰ ਆਪਣੀਆਂ ਜ਼ਮੀਨਾਂ ਬਚਾਉਣੀਆਂ, ਜੇਕਰ ਆਪਣੇ ਆਪ ਨੂੰ ਕਾਰਪੋਰੇਟਾਂ ਦੇ ਘਰਾਣਿਆਂ ਦੇ ਕਾਰਪੋਰੇਟ ਘਰਾਣਿਆਂ ਤੱਕ ਨਹੀਂ ਜਾਣ ਦੇਣਾ, ਤਾਂ ਅੱਜ ਬਾਰਡਰਾਂ ਦੇ ਉੱਤੇ ਆ ਕੇ ਸਰਕਾਰ ਦੇ ਖਿਲਾਫ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਖੜ ਜਾਓ। ਤਾਂ ਹੁਣ ਕੰਪਨੀਆਂ ਵਾਲੇ ਵੀ ਜਿਹੜੇ ਕਿਸਾਨਾਂ ਦਾ ਸਾਥ ਦੇਣ ਲੱਗ ਪਏ, ਜਿਹੜੀਆਂ ਦੂਜੀਆਂ ਯੂਨੀਅਨਾਂ ਨੇ ਉਹ ਵੀ ਸਾਥ ਦੇਣ ਲੱਗ ਪਏ। ਹੌਲੀ ਹੌਲੀ ਇੱਕ ਤੋਂ ਬਾਅਦ ਇੱਕ ਜਿਹੜਾ ਕਿਸਾਨੀ ਮੋਰਚੇ ਦੇ ਵਿੱਚ ਸ਼ਮੂਲੀਅਤ ਕਰਦਾ ਹੋਇਆ ਨਜ਼ਰ ਆ ਰਿਹਾ। ਆਖਰ ਕਦੋਂ ਤੱਕ ਇਸ ਤਰੀਕੇ